ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਵੀ ਝੋਨੇ ਦਾ ਹੁਣ ਸੀਜ਼ਨ ਸ਼ੁਰੂ ਹੋ ਗਿਆ, ਤੇ ਜਿਵੇਂ ਇੱਕ ਜੂਨ ਤੋਂ ਗੌਰਮੈਂਟ ਨੇ ਆਖਿਆ ਸੀ ਝੋਨਾ ਲਾਉਣ ਵਾਸਤੇ, ਇੱਕ ਜੂਨ ਤੋਂ ਕੁਛ ਜ਼ਿਲ੍ਹੇ ਇੱਕ ਜੂਨ ਤੋਂ ਸੀ, ਕੁਛ ਫਿਰ ਦਸ ਤੋਂ, ਪੰਦਰਾਂ ਤੋਂ, ਉਸ ਹਿਸਾਬ ਨਾਲ। ਕਿਉਂਕਿ ਇੱਕ ਜੂਨ ਤੋਂ ਜਦੋਂ ਚੱਲਿਆ ਕੰਮ, ਉਦੋਂ ਤਾਂ ਬਹੁਤ ਘੱਟ ਕਿਸਾਨਾਂ ਨੇ, ਯਾਨੀ ਕਿ ਨਾ ਮਾਤਰ ਹੀ ਕਿਸਾਨਾਂ ਨੇ ਝੋਨਾ ਸ਼ੁਰੂ ਕੀਤਾ ਸੀ। ਉਹਦਾ ਕਾਰਨ ਇਹ ਸੀ ਵੀ ਬਾਹਲਾ ਅਗੇਤਾ ਲੱਗਿਆ ਝੋਨਾ ਵੀ ਝਾੜ ਨਹੀਂ ਦਿੰਦਾ ਹੁੰਦਾ, ਅਤੇ ਜਦੋਂ ਪੱਕਣ ਵੇਲੇ ਫਿਰ ਗਰਮੀ 'ਚ ਆ ਜਾਂਦਾ, ਉਸ ਕਰਕੇ ਥੋੜ੍ਹਾ ਜਿਹਾ ਕੰਨੀ ਕੱਟੀ ਅਗੇਤਾ ਝੋਨਾ ਲਾਉਣ ਤੋਂ। ਅਤੇ ਹੁਣ ਜਿਹੜਾ ਹੈਗਾ ਝੋਨਾ ਲਾਉਣ ਦਾ ਸਹੀ ਟਾਈਮ ਹੁਣ ਚੱਲਿਆ, ਅਤੇ ਹੁਣ ਸ਼ੁਰੂ ਵੀ ਹੋ ਗਿਆ, ਹੁਣ ਜ਼ੋਰ ਵੀ ਹੈ ਝੋਨਾ ਲਾਉਣ ਦਾ, ਅਤੇ ਬਾਕੀ ਸਿੱਧੀ ਬਿਜਾਈ ਬਹੁਤ ਹੋਈ ਆ, ਅਤੇ ਹੁਣ ਝੋਨਾ ਲੱਗੀ ਜਾਂਦਾ ਕੱਦੂ ਕਰਕੇ। ਅਤੇ ਆਪਾਂ ਗੱਲ ਕਰਨੀ ਆ ਅੱਜ ਵੀ ਝੋਨਾ ਵੀ ਕਿੰਨੀ ਦੂਰ 'ਤੇ ਲਾਈਏ ਬੂਝਾ। ਇਹਦੇ 'ਚ ਝਾੜ ਦਾ ਬਹੁਤ ਰੋਲ ਹੁੰਦਾ ਜਦੋਂ ਆਪਾਂ ਝੋਨੇ ਦੀ ਲਵਾਈ ਕਰਾਉਂਦੇ ਹਾਂ। ਕਈ ਵਾਰੀ ਨਾ ਕਈ ਕਿਸਾਨ ਭਰਾ ਕਹਿ ਦਿੰਦੇ ਆ ਬਈ ਨੇੜੇ ਰੱਖੀ, ਨੇੜੇ ਰੱਖੀ, ਉਹ ਆਪਦੇ ਪਾਲਿਓਂ ਡਰੀ ਜਾਂਦੇ ਵੀ ਜੇ ਮੱਚ ਕੇ ਡੱਕੇ ਲਾਉਣੇ ਪੈਣਗੇ, ਅਤੇ ਪਰ ਜ਼ਿਆਦਾ ਨੇੜੇ ਰੱਖਿਆ ਵੀ ਨਾ ਝੋਨਾ ਜਿਹੜਾ ਹੈਗਾ ਉਹ ਵੀ ਝਾੜ ਨਹੀਂ ਦਿੰਦਾ। ਅਤੇ ਆਪਾਂ ਕਰਦੇ ਹਾਂ ਸਾਰੀ ਗੱਲਬਾਤ, ਅਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਜਿਹੜੇ ਬਈ ਝੋਨੇ ਦੀ ਲਵਾਈ ਹੁੰਦੀ ਹੈ ਨਾ, ਇਹ ਵੈਰਾਈਟੀਆਂ ਦੇ ਹਿਸਾਬ ਨਾਲ ਆ। ਬਾਕੀ ਆਪਾਂ ਤੁਹਾਨੂੰ ਆਪਣਾ ਤਜਰਬਾ ਹੀ ਦੱਸਦੇ ਹਾਂ, ਕਿਉਂਕਿ ਵੈਸੇ ਤਾਂ ਜਿਵੇਂ ਹੁਣ ਯੂਨੀਵਰਸਿਟੀ ਦੀ ਜਿਹੜੀਆਂ ਹੈਗੀਆਂ ਸਿਫਾਰਸ਼ਾਂ, ਉਹ ਵੀ ਅਕਸਰ ਕਿਸੇ ਗੱਲ ਨਾਲ ਹੀ ਉਹਨਾਂ ਨੇ ਬਣਾਈਆਂ ਹੁੰਦੀਆਂ, ਉਹਨਾਂ ਨੇ ਬੀਜ ਤਿਆਰ ਕੀਤੇ ਹੁੰਦੇ ਆ, ਫੇਰ ਹੀ ਜਾ ਕੇ ਉਹ ਆਪਾਂ ਨੂੰ ਦਿੰਦੇ ਆ। ਅਤੇ ਜਿਹੜੇ ਆਪਣੇ ਖੇਤਾਂ ਦੇ ਤਜਰਬੇ ਹੁੰਦੇ ਆ ਉਹ ਅਲੱਗ ਹੁੰਦੇ ਆ, ਉਹ ਆਪਣੇ ਨਿੱਜੀ ਤਜਰਬੇ ਹੁੰਦੇ ਆ, ਅਤੇ ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਅਤੇ ਜੇ ਆਪਾਂ ਝੋਨਿਆਂ ਦੀ ਵੈਰਾਈਟੀਆਂ ਦੀ ਗੱਲ ਕਰੀਏ, ਜਿਵੇਂ ਹੁਣ ਪੀ ਆਰ ਇੱਕ ਸੌ ਛੱਬੀ ਹੈ, ਉਹ ਝੋਨੇ ਕੋਲ ਟਾਈਮ ਬਹੁਤ ਘੱਟ ਹੁੰਦਾ ਬੂਝਾ ਬਣਾਉਣ ਵਾਸਤੇ, ਅਤੇ ਜੇ ਆਪਾਂ ਉਹਨੂੰ ਵੀ ਆਖੀਏ ਵੀ ਦੂਜੇ ਝੋਨੇ ਦੇ ਬਰਾਬਰ ਹੀ ਰੱਖੇ, ਫਿਰ ਉਹ ਝਾੜ ਨਹੀਂ ਦਿੰਦਾ। ਉਹ ਆਪਾਂ ਨੂੰ ਵੀ ਛੇ ਸੱਤ ਇੰਚ 'ਤੇ ਲਵਾਉਣਾ ਪੈਂਦਾ। ਬਾਕੀ ਕੁਛ ਜ਼ਮੀਨਾਂ ਦਾ ਫਰਕ ਹੁੰਦਾ, ਪਾਣੀ ਦਾ ਫਰਕ ਹੁੰਦਾ, ਜਿੱਥੇ ਤਕੜੀਆਂ ਜ਼ਮੀਨਾਂ 'ਤੇ ਚੰਗੇ ਪਾਣੀ ਹੈ, ਉੱਥੇ ਥੋੜ੍ਹੀ ਜ਼ਿਆਦਾ ਦੂਰ ਵੀ ਚੱਲ ਜਾਂਦੀ ਹੈ, ਕਿਉਂਕਿ ਝੋਨੇ ਨੇ ਲੱਗਣ ਸਾਰ ਚੱਲ ਪੈਣਾ, ਜ਼ੋਰ ਨਹੀਂ ਲੱਗਣਾ ਅਤੇ ਫੋੜ ਕਰਨ ਲੱਗ ਪੈਣਾ। ਇੱਕ ਝੋਨੇ ਨੇ ਲਾ ਕੇ ਉਹਦਾ ਜ਼ੋਰ ਲੱਗਣਾ, ਮਾੜੇ ਪਾਣੀ ਆ ਜਾਂ ਥੋੜ੍ਹੇ ਵਾਹਣ ਮਾੜੇ ਆ, ਉੱਥੇ ਫਿਰ ਉਹਦਾ ਫਰਕ ਪੈ ਜਾਂਦਾ। ਆਪਾਂ ਅੱਜ ਗੱਲ ਕਰਦੇ ਹਾਂ ਜਿਵੇਂ ਦਰਮਿਆਨੇ ਟਾਈਮ ਦੀਆਂ ਵੈਰਾਈਟੀਆਂ ਜਿਹੜੀਆਂ ਵੀ ਉਹਨਾਂ ਦੀ ਗੱਲ ਕਰਦੇ ਹਾਂ, ਅਤੇ ਉਹਨਾਂ ਦਾ ਜਿਹੜਾ ਬੂਝਾ ਵੀ ਆਪਾਂ ਕਿੰਨੀ ਕੁ ਦੂਰ ਰੱਖ ਸਕਦੇ ਹਾਂ, ਜਿਹੜੇ ਆਪਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਆਪਾਂ ਆਪਣੇ ਤਜਰਬੇ ਸਾਂਝੇ ਕਰਦੇ ਹਾਂ। ਅਤੇ ਉਹ ਬਾਈ ਜੀ ਆਪਾਂ ਨਾ ਗਿੱਠ ਕੁ ਤੱਕ ਯਾਨੀ ਕਿ ਨੌਂ ਕੁ ਇੰਚ ਆਪਾਂ ਮੰਨ ਕੇ ਚੱਲੀਏ, ਦਰਮਿਆਨੇ ਟਾਈਮ ਦੀਆਂ ਜਿਹੜੀਆਂ ਵੈਰਾਈਟੀਆਂ ਉਹ ਆਪਾਂ ਨੌਂ ਕੁ ਇੰਚ ਤੱਕ ਆਪਾਂ ਰੱਖ ਸਕਦੇ ਹਾਂ। ਉਹਦੇ ਨਾਲ ਨਾ ਤਾਂ ਉਹ ਜ਼ਿਆਦਾ ਸੰਘਣਾ ਅਤੇ ਨਾ ਉਹ ਵਿਰਲਾ। ਜੇ ਉਹਦੇ 'ਚ ਕੋਈ ਡੱਕਾ ਮਰ ਵੀ ਜਾਊਗਾ, ਕੋਈ ਲਾਉਣ ਦੀ ਲੋੜ ਨਹੀਂ, ਉਹਦੇ ਨਾਲ ਟਾਈਮ ਪਾਸ ਹੋ ਜਾਂਦਾ, ਕਿਉਂਕਿ ਨੌਂ ਕੁ ਇੰਚ 'ਤੇ ਜਿਹੜਾ ਉਹ ਕੁਛ ਉਹ ਵੱਧ ਜਾਂਦਾ ਚਾਰ ਚੁਫੇਰੋਂ, ਕੁਛ ਦੋ ਦੋ ਚਾਰ ਚਾਰ ਸ਼ਾਖਾਂ ਕੱਢੀਆਂ ਤਾਂ ਉਹ ਥਾਂ ਨਾ ਜਿਹੜਾ ਭਰਿਆ ਜਾਂਦਾ ਵੀ ਉਹਨਾਂ ਦੱਖ ਨਹੀਂ ਦਿੰਦਾ। ਅਤੇ ਜੇ ਆਪਾਂ ਗੱਲ ਕਰੀਏ ਜਿਵੇਂ ਪੂਸੇ ਝੋਨੇ ਆ, ਜ਼ਿਆਦਾ ਟਾਈਮ ਵਾਲੀ ਵੈਰਾਈਟੀ ਵਾਲੇ ਵੈਰਾਈਟੀਆਂ ਜਿਹੜੀਆਂ ਜਿਵੇਂ ਪੂਸੇ ਝੋਨੇ ਆ ਜਾਂ ਹਾਈਬ੍ਰਿਡ ਝੋਨੇ ਆ ਅਠਾਈ ਪੀ ਸਤਾਹਠ ਆ, ਇਹਨਾਂ ਦੇ ਬਈ ਜਿਹੜਾ ਬੂਝੇ ਤੋਂ ਬੂਝਾ ਉਹ ਆਪਾਂ ਦਸ ਇੰਚ, ਗਿਆਰਾਂ, ਬਾਰਾਂ, ਬਾਰਾਂ ਇੰਚ ਤੱਕ ਵੀ ਜਿਹੜੇ ਪੂਸੇ ਝੋਨੇ ਉਹ ਬਈ ਚੱਲ ਜਾਂਦੇ ਆ। ਉਹ ਹੁਣ ਤੁਸੀਂ ਵੇਖਿਆ ਹੋਊਗਾ ਜਿਹੜੀ ਆਪਣੀ ਲੇਬਰ ਆਉਂਦੀ ਆ ਬਾਹਰੋਂ, ਬਿਹਾਰੀ ਆਉਂਦੇ ਜਿਹੜੇ, ਉਹ ਥੋੜ੍ਹਾ ਜਿਹਾ ਜ਼ਿਆਦਾ ਵਿਰਲਾ ਲਾਉਂਦੇ ਆ ਅਤੇ ਉਹਦਾ ਝਾੜ ਵੀ ਬਹੁਤ ਹੁੰਦਾ, ਪਰ ਉਹ ਕਾਮਯਾਬ ਜਿਹੜਾ ਹੈਗਾ ਆਪਾਂ ਨੂੰ ਪਤਾ ਹੀ ਹੈ, ਜਿਹੜੇ ਪੂਸੇ ਝੋਨੇ ਆ ਉਹ ਚੰਗੇ ਪਾਣੀਆਂ 'ਚ ਅਤੇ ਚੰਗੇ ਵਾਹਣਾਂ 'ਚ ਕਾਮਯਾਬ ਹੈ। ਉੱਥੇ ਉਹ ਦਸ ਇੰਚ, ਬਾਰਾਂ ਇੰਚ ਤੱਕ ਵੀ, ਦਸ ਬਾਰਾਂ ਇੰਚ ਤੱਕ ਕੰਮ ਕਰੀ ਜਾਂਦੇ ਆ, ਵਧੀਆ ਬੂਝਾ ਬਣਦਾ, ਵਧੀਆ ਪਕਾ ਬਣਦਾ ਅਤੇ ਇੰਨੇ ਕੁ ਕਾਢ ਉਹ ਕੱਢ ਜਾਂਦੇ ਆ। ਅਤੇ ਜਿਹੜੇ ਆਪਣੇ ਆਮ ਜਿਵੇਂ ਹੁਣ ਆਪਾਂ ਗੱਲ ਕੀਤੀ ਹੈ ਵੀ ਜਿਹੜੀਆਂ ਦਰਮਿਆਨੀਆਂ ਵੈਰਾਈਟੀਆਂ ਉਹਨਾਂ ਦੀ ਆਪਾਂ ਨੌਂ ਇੰਚ ਤੱਕ, ਕਿਉਂਕਿ ਨੌਂ ਇੰਚ ਜਮਾਂ ਬਿਲਕੁਲ ਸਹੀ ਹੁੰਦਾ, ਇਹ ਨਾ ਤਾਂ ਜ਼ਿਆਦਾ ਸੰਘਣਾ ਹੁੰਦਾ ਅਤੇ ਨਾ ਹੀ ਜ਼ਿਆਦਾ ਵਿਰਲਾ ਹੁੰਦਾ। ਇਹ ਤਾਂ ਹੁਣ ਆਪਾਂ ਨੂੰ ਵੀ ਪਤਾ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਝੋਨੇ ਲਾਉਂਦਿਆਂ ਨੂੰ, ਤਜਰਬੇ ਹੋ ਜਾਂਦੇ ਆ। ਅਤੇ ਬਾਕੀ ਜ਼ਮੀਨਾਂ ਦਾ ਥੋੜ੍ਹਾ ਜਿਹਾ ਹੁੰਦਾ ਵੀ ਆਪਣੇ ਕਈ ਜ਼ਮੀਨਾਂ ਭਾਰੀਆਂ ਹੁੰਦੀਆਂ, ਕਈ ਹੌਲੀਆਂ ਹੁੰਦੀਆਂ, ਅਤੇ ਉਹਦਾ ਵੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਅਤੇ ਬਾਕੀ ਰੇਹ ਕੰਡੇ ਦਾ ਕਈ ਵਾਰੀ ਜ਼ਿਆਦਾ ਰੇਹ ਪਾਉਂਦੇ ਆ ਕਈ ਕਈ ਭਰਾ, ਅਤੇ ਫਿਰ ਉਹ ਜ਼ਿਆਦਾ ਸੰਘਣਾ ਲੱਗਿਆ ਅਤੇ ਹੁੱਲ ਜਾਂਦਾ, ਉਹਦੇ 'ਚ ਫਿਰ ਹਵਾ ਨਹੀਂ ਲੱਗਦੀ, ਉਹਨੂੰ ਬਿਮਾਰੀਆਂ ਪੈਂਦੀਆਂ, ਫਿਰ ਉਹ ਡਿੱਗ ਪੈਂਦਾ, ਫਿਰ ਉਹਦੇ 'ਚ ਪੱਲੇ ਕੁਛ ਨਹੀਂ ਪੈਂਦਾ। ਅਤੇ ਇਹਦੇ ਕਰਕੇ ਜੇ ਆਪਾਂ ਮੰਨ ਲਓ ਢਾਈ ਤਿੰਨ ਗੱਟੇ ਪਾਉਣੇ ਆ, ਨੌਂ ਕੁ ਇੰਚ 'ਤੇ ਬੂਝਾ ਦਰਮਿਆਨੀ ਵੈਰਾਈਟੀ ਦਾ ਵਧੀਆ ਬਾਈ ਜੀ ਫੋਟ ਕਰਦਾ, ਵਧੀਆ ਰਲ ਜਾਂਦਾ, ਵਧੀਆ ਪਕਾ ਹੁੰਦਾ ਅਤੇ ਚੰਗਾ ਝਾੜ ਦਿੰਦਾ। ਬਾਕੀ ਸਾਂਭ ਸੰਭਾਈ 'ਤੇ ਹੁੰਦਾ ਅਤੇ ਪਰਮਾਤਮਾ ਨੇ ਦੇਣਾ, ਉਹ ਮੌਸਮ ਕੀ ਆ ਉਦੋਂ ਪੱਕਣ ਪਕਾਉਣ ਵੇਲੇ ਅਤੇ ਵੱਢਣ ਵੇਲੇ। ਅਤੇ ਜਿਹੜੀਆਂ ਜ਼ਿਆਦਾ ਟਾਈਮ ਦੀਆਂ ਵੈਰਾਈਟੀਆਂ ਥੋੜ੍ਹਾ ਵਿਰਲਾ ਵੀ ਚੱਲ ਜਾਂਦੀਆਂ, ਅਤੇ ਉਹਨਾਂ 'ਚ ਰੇਹਾਂ ਬਾਈ ਜੀ ਸਾਢੇ ਤਿੰਨ ਤਿੰਨ ਗੱਟੇ, ਚਾਰ ਚਾਰ ਗੱਟੇ ਵੀ ਪਾਈ ਜਾਂਦੇ ਆ। ਅਤੇ ਜਿਹੜੇ ਛੱਬੀ ਆ ਹੁਣ ਚਾਰ ਪੰਜ ਗੱਟੇ ਉਹਦੇ 'ਚ ਵੀ ਪਾ ਦਿੰਦੇ ਆ, ਉਹ ਥੋੜ੍ਹਾ ਨੇੜੇ ਰੱਖਣਾ ਪੈਂਦਾ, ਉਹਦੇ ਕੋਲ ਟਾਈਮ ਬਹੁਤ ਘੱਟ ਹੁੰਦਾ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਅਤੇ ਜੇ ਕਿਸੇ ਭਰਾ ਨੇ ਆਪਣਾ ਚੈਨਲ ਜੁਆਇਨ ਕਰਨਾ ਹੈ ਤਾਂ ਜੁਆਇਨ ਕਰ ਲਿਓ।